ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇਡਲੀ ਆਪਾਂ ਤਿਆਰ ਕੀਤੀ ਹੈ ਜਿਹੜੀ ਇਡਲੀ ਸਾਂਬਰ, ਤੇ ਨਾਲ ਆਪਾਂ ਜਿਹੜੀ ਚਟਨੀ ਬਣਾ ਰਹੇ ਹਾਂ ਉਹ। ਇਹਦੇ ਲਈ ਆਪਾਂ ਦੋ ਗਲਾਸ ਚੌਲ ਸੀਗੇ ਤੇ ਇੱਕ ਗਲਾਸ ਸੀ ਉੜਦ ਦੀ ਦਾਲ ਜਿਹੜੀ ਆਪਾਂ ਰਾਤ ਨੂੰ ਭਿਉਂ ਕੇ ਰੱਖਤੀ ਸੀ। ਸਵੇਰੇ ਆਪਾਂ ਫਿਰ ਇਹਨੂੰ ਕਰ ਲਿਆ ਸੀ ਜੀ ਗ੍ਰਾਈਂਡ। ਬਣਾਇਆ ਸੀ ਸਾਂਬਰ, ਸੌਰੀ ਪਰ ਆਪਾਂ ਤੁਹਾਨੂੰ ਪੂਰੀ ਵੀਡੀਓ ਨਹੀਂ ਦਿਖਾ ਰਹੇ ਹੈ, ਹਾਂ ਕਿਸੇ ਕਾਰਨ ਕਰਕੇ ਦਿਖਾ ਨਹੀਂ ਸਕੇ। ਤੇ ਇਡਲੀਆਂ ਜਿਹੜੀਆਂ ਨੇ ਆਪਾਂ ਇੱਧਰ ਤਿਆਰ ਹੋ ਗਈਆਂ ਬਣ ਕੇ ਆਪਣੀਆਂ, ਤੇ ਨਾਲ ਹੀ ਆਪਾਂ ਇੱਧਰ ਚਟਨੀ ਤਿਆਰ ਕਰ ਰਹੇ ਹਾਂ। ਇਹ ਹੈਗਾ ਜੀ ਨਾਰੀਅਲ ਤੇ ਇਹ ਮੂੰਗਫਲੀ ਤੇ ਅਦਰਕ ਤੇ ਤਿੰਨ ਹੈਗੀਆਂ ਹਰੀਆਂ ਮਿਰਚਾਂ, ਨਾਲ ਆਪਾਂ ਇਮਲੀ ਭਿਉਂਤੀ ਹੈ ਤੇ ਰਾਈ, ਕੜੀ ਪੱਤਾ ਰੱਖ ਲਿਆ ਨਾਲ ਜੀ, ਤੇ ਨਾਲ ਹੀ ਆਪਾਂ ਕੁਝ ਬਦਾਮ ਲੈ ਲਏ ਨੇ। ਤੇ ਇਹਦੇ ਵਿੱਚ ਆਪਾਂ ਹੁਣ ਟ੍ਰਾਂਸਫਰ ਕਰਕੇ ਸਾਰਾ ਸਮਾਨ ਚਟਨੀ ਨੂੰ ਤਿਆਰ ਕਰ ਲਾਂਗੇ। ਜਿਹੜੀ ਸੀ ਆਪਣੀ ਇੱਧਰ ਤਿਆਰ ਹੋ ਗਈ ਨਾਰੀਅਲ ਦੀ ਜਿਹੜੀ ਆਪਾਂ ਚਟਨੀ ਬਣਾਈ ਆ। ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ, ਦੋ ਡੰਡੀ ਵਾਲੀਆਂ ਮਿਰਚਾਂ ਤੇ ਰਾਈ ਤੇ ਵਿੱਚ ਕੜੀ ਪੱਤਾ।
ਇਹ 'ਚੋਂ ਤਾਂ ਚੌਲਾਂ ਦੀ ਖੁਸ਼ਬੂ ਆ ਰਹੀ ਹੈ ਜਦ ਉੱਬਲ ਰਹੇ ਨੇ। ਹੂੰ।
ਇਹ ਬਹੁਤ ਟੇਸਟੀ ਬਣ ਜਾਂਦੀ ਆ। ਵੈਸੇ ਵੀ ਆਪਾਂ ਬਣਾ ਕੇ ਰੱਖ ਸਕਦੇ ਆ, ਇਹਨੂੰ ਖਾ ਸਕਦੇ ਆ ਕਿਸੇ ਵੀ ਦਾਲ ਸਬਜ਼ੀ ਦੇ ਨਾਲ।
ਬੇਚਾਰੀ ਬੇਚਾਰੀ ਸੱਸੀ ਨਾਲ ਧੱਕਾ ਹੋਇਆ।
ਆਪਾਂ ਕੜੀ ਪੱਤਾ ਦੇ ਤੇ ਮਿਰਚਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਥੋੜਾ ਜਿਹਾ ਫਰਾਈ ਕਰਨਾ ਵੀ ਕੱਚੀਆਂ ਨਾ ਰਹਿ ਜਾਣ ਤੇ ਜਿਹੜਾ ਟੇਸਟ ਆ ਉਹ ਥੋੜਾ ਵਧੀਆ ਆਵੇ ਚਟਨੀ ਦਾ। ਆ ਚਟਨੀ ਤੋਂ ਬਹੁਤ ਸੋਹਣੀ ਮਹਿਕ ਤੇ ਰੰਗਤ ਬਹੁਤ ਸੋਹਣਾ। ਉਧਰ ਆਪਾਂ ਇਡਲੀਆਂ ਦੇਖਾਂਗੇ ਕਿ ਜਿਹੜੀਆਂ ਇਡਲੀਆਂ ਨੇ ਉਹ ਬਣ ਚੁੱਕੀਆਂ ਨੇ। ਇਹ ਬੱਚੇ ਬਹੁਤ ਦੀਵਾਨੇ ਨੇ, ਦੇਖੋ ਵਾਰ-ਵਾਰ ਬੋਲ ਰਹੇ ਨੇ ਕਿ ਦਿਖਾਓ ਦਿਖਾਓ।
ਓਏ।
ਬੱਚਿਆਂ ਨੂੰ ਇਹ ਆ ਕਿ ਕਦੋਂ ਇਹ ਬਣਨ ਤੇ ਕਦੋਂ ਅਸੀਂ ਖਾ ਲਈਏ। ਆਪਾਂ ਥੋੜਾ ਜਿਹਾ ਦੇਖ ਲੈਂਦੇ ਆ ਇਹਨਾਂ ਨੂੰ, ਬਣ ਹੀ ਗਈਆਂ ਨੇ ਤਕਰੀਬਨ।
ਦੇਖ ਲਓ।
ਇਡਲੀਆਂ ਜਿਹੜੀਆਂ ਸੀ ਆਪਣੀਆਂ ਬਣ ਕੇ ਤਿਆਰ ਹੋ ਗਈਆਂ, ਆਪਾਂ ਇਹਨਾਂ ਨੂੰ ਹੁਣ ਕੱਢ ਲੈਂਦੇ ਆ।
ਆਪਣੇ ਘਰ ਵੀ ਤੁਸੀਂ ਚੱਲੋ ਨਾ, ਆਪਣੇ ਘਰ ਵੀ ਤੁਸੀਂ ਚੱਲੋ।
ਹੂੰ ਸਾਡਾ ਸਾਂਬਰ ਇਡਲੀ ਤਿਆਰ ਹੋ ਗਿਆ, ਨਾਲ ਹੋ ਗਈ ਸਾਡੀ ਚਟਨੀ ਜਿਹੜੀ ਸੀ ਤਿਆਰ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਨਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿੱਦਾਂ ਦੀ ਲੱਗੀ ਤੁਹਾਨੂੰ ਰੈਸਪੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।